ਸਤਿਕਾਰਯੋਗ ਮਿੱਤਰ ਪਿਆਰਿਓ, ਅੱਜ ਅਸੀਂ ਤੁਹਾਨੂੰ ਸਰਵਾਈਕਲ ਦੀ ਭਿਆਨਕ ਬਿਮਾਰੀ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਜਿਹੜੇ ਸੁਝਾਅ ਇਹਦੇ ਵਿੱਚ ਦਿੱਤੇ ਜਾਣਗੇ, ਤੁਸੀਂ ਉਹਨਾਂ ਸੁਝਾਵਾਂ ਤੇ ਅਮਲ ਕਰਕੇ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ। ਜ਼ਿਆਦਾ ਸਮਾਂ ਨਹੀਂ ਲੈਂਦੇ ਹੋਏ ਇਸ ਦੇ ਜਿਹੜੀ ਹੈ ਐਕਸਰਸਾਈਜ਼ ਸ਼ੁਰੂ ਕਰਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਪੈਨ ਜਾਂ ਪੈਨਸਲ ਲੈਣੀ ਆ, ਉਹਨੂੰ ਹੱਥ ਦੇ ਉੱਪਰਲੇ ਹਿੱਸੇ ਦੇ ਵਿੱਚ ਚੰਗੀ ਤਰ੍ਹਾਂ ਘੁਮਾਉਣਾ ਹੈ। ਇਹ ਦੋ, ਚਾਰ, ਪੰਜ ਵਾਰੀ ਕੀਤਾ ਜਾ ਸਕਦਾ ਹੈ ਦੋਵਾਂ ਹੱਥਾਂ ਦੇ ਵਿੱਚ। ਫਿਰ ਆਪਾਂ ਹੱਥ ਦੇ ਇਸ ਅੰਗੂਠੇ ਇਹ ਹਿੱਸੇ ਨੂੰ ਇਸ ਤਰ੍ਹਾਂ ਦਬਾਉਣਾ ਹੈ। ਹੱਥ ਦੇ ਅੰਗੂਠੇ ਦੇ ਇਹਦੇ ਇਸ ਤਰ੍ਹਾਂ ਜਗ੍ਹਾ ਹੁੰਦੀ ਹੈ, ਇਹਨੂੰ ਦਬਾਉਣਾ ਇਸ ਤਰ੍ਹਾਂ। ਫਿਰ ਸਾਰੇ ਪੋਟੇ ਇੱਕ ਵਾਰੀ ਦੱਬਣੇ ਆ, ਜਿੰਨੇ ਕੁ ਹੋ ਸਕੇ ਦੱਬਣੇ ਆ। ਹੱਥ ਦੇ ਸਾਰੇ ਇੱਥੇ ਜ਼ਿਆਦਾ ਦਬਾਅ ਬਣਾਉਣਾ, ਇੱਕਦਮ ਇਹਦੇ ਨਾਲ ਦਰਦ ਹੁੰਦੀ ਹੈ। ਫਿਰ ਬਾਂਹ ਦੀ ਕੂਹਣੀ ਨੱਪਣੀ ਹੈ, ਜਿੰਨਾ ਚਿਰ ਨੱਪ ਕੇ ਰੱਖ ਸਕਦੇ ਹੋ, ਓਨਾ ਚਿਰ ਰੱਖਣੀ ਹੈ। ਫਿਰ ਦਬਾਅ ਬਣਾ ਕੇ ਫਿਰ ਆਪਾਂ ਐਕਸਰਸਾਈਜ਼ ਉਹਨੂੰ ਦੱਸਣੀ ਆ। ਪੰਜ ਵਾਰੀ ਅੱਗੇ ਨੂੰ ਘੁਮਾਉਣਾ ਵਾ ਮੋਢਿਆਂ ਤੇ ਹੱਥ ਰੱਖ ਕੇ, ਫਿਰ ਪੰਜ ਵਾਰੀ ਪਿੱਛੇ ਨੂੰ ਘੁਮਾਉਣਾ, ਪੰਜ ਵਾਰੀ ਪਿੱਛੇ ਨੂੰ ਘੁਮਾਈ ਜਾਣਾ। ਫਿਰ ਮੁੱਠੀਆਂ ਬੰਦ ਕਰਕੇ ਆਪਣੀ ਠੋਡੀ ਦੇ ਨਾਲ ਘੁਮਾ ਕੇ ਜੋੜ ਕੇ ਨਾਲ ਲੈ ਕੇ ਆਉਣੀਆਂ। ਫਿਰ ਜਿਸ ਤਰ੍ਹਾਂ ਆਪਾਂ ਟੋਕਾ ਗੇੜਦੇ ਹਾਂ, ਉਸ ਤਰ੍ਹਾਂ ਕਰਨਾ ਵਾ। ਇਹ ਵੀ ਚਾਰ ਪੰਜ ਵਾਰੀ, ਹਰ ਐਕਸਰਸਾਈਜ਼ ਪੰਜ ਪੰਜ, ਛੇ ਛੇ ਵਾਰੀ ਕਰ ਲੈਣੀ ਹੈ, ਵੱਧ ਵਾਰੀ ਵੀ ਕਰ ਸਕਦੇ ਹੋ। ਮੱਥੇ ਤੇ ਹੱਥ ਰੱਖ ਕੇ ਇਸ ਨੂੰ ਦਬਾ ਕੇ ਤਾਂਹ ਨੂੰ ਖੜਨਾ, ਦਬਾ ਕੇ ਫਿਰ ਠਾਹ ਨੂੰ ਲੈ ਕੇ ਆਉਣਾ, ਫਿਰ ਤਾਂਹ ਨੂੰ ਖੜਨਾ। ਇਹ ਵੀ ਐਕਸਰਸਾਈਜ਼ ਪੰਜ ਛੇ ਵਾਰੀ ਕੀਤੀ ਜਾ ਸਕਦੀ ਹੈ। ਫਿਰ ਸੱਜੇ ਹੱਥ ਦੀ ਹੱਥ ਤੇ ਰੱਖ ਕੇ ਸੱਜੇ ਹੱਥ ਵਾਲੇ ਪਾਸੇ ਨੂੰ ਲੈ ਕੇ ਆਉਣੀ ਹੈ ਗਰਦਨ, ਫਿਰ ਸੱਜੇ ਪਿੱਛੇ ਪਾਸੇ ਨੂੰ ਲੈ ਕੇ ਜਾਣੀ ਹੈ। ਇਸੇ ਤਰ੍ਹਾਂ ਫਿਰ ਅਗਲੇ ਪਾਸੇ ਨੂੰ ਲੈ ਕੇ ਆਉਣੀ ਹੈ, ਫਿਰ ਇਸੇ ਤਰ੍ਹਾਂ ਖੱਬੇ ਪਾਸੇ ਨੂੰ ਲੈ ਕੇ ਆਉਣੀ ਹੈ, ਇਸ ਤਰ੍ਹਾਂ ਸੱਜੇ ਪਾਸੇ ਨੂੰ ਲੈ ਕੇ ਜਾਣੀ ਹੈ। ਇਹ ਐਕਸਰਸਾਈਜ਼ ਤੁਸੀਂ ਜਿੰਨਾ ਚਿਰ ਕਰਨੀ ਚਾਹੋ ਕਰ ਸਕਦੇ ਹੋ। ਫਿਰ ਪਿਛਲੇ ਹਿੱਸੇ ਦੀਆਂ ਐਕਸਰਸਾਈਜ਼ਾਂ, ਐਕਸਰਸਾਈਜ਼ ਬਾਂਹ ਫੜਨੀ, ਪਿੱਛੇ ਲੈ ਜਾਣੀ, ਦੂਜੀ ਬਾਂਹ ਛੱਡ ਦੇਣੀ, ਦੂਜੀ ਫੜ ਲੈਣੀ, ਦੂਜੀ ਛੱਡ ਦੇਣੀ, ਦੂਜੀ ਫੜ ਲੈਣੀ। ਫਿਰ ਇਸ ਤਰ੍ਹਾਂ ਕਰਨਾ, ਕਿੰਨੀ ਵਾਰੀ ਕਰ ਸਕਦੇ ਹੋ। ਫਿਰ ਇੱਥੇ ਬਾਂਹ ਉਂਗਲਾਂ 'ਚ ਉਂਗਲਾਂ ਪਾ ਕੇ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ। ਜਿੰਨਾ ਚਿਰ ਰੋਕ ਕੇ ਰੱਖ ਸਕਦੇ ਹੋ, ਓਨਾ ਚਿਰ ਰੋਕਣੀ ਹੈ। ਫਿਰ ਆ ਜਾਣਾ ਇੱਧਰ ਅਗਲੇ ਬੰਨੇ, ਫਿਰ ਇਸ ਤਰ੍ਹਾਂ ਕਰਨਾ, ਜਿੰਨਾ ਚਿਰ ਕਰ ਸਕਦੇ ਹੋ, ਸਰੀਰ ਨੂੰ ਥੋੜ੍ਹਾ ਢਿੱਲਾ ਛੱਡ ਦੇਣਾ। ਫਿਰ ਆਪਾਂ ਐਕਸਰਸਾਈਜ਼ਾਂ ਸਾਰੀਆਂ ਰਿਪੀਟ ਕਰ ਸਕਦੇ ਹਾਂ।
ਥੋੜ੍ਹਾ ਜਿਹਾ ਉੱਚੀ ਬੋਲੋ।
ਹਾਂ, ਫਿਰ ਇੱਕ ਐਕਸਰਸਾਈਜ਼ ਆਪਾਂ ਜਿੱਥੇ ਕੰਧ ਨਾਲ ਖਲੋਤੇ ਆ, ਉਹਦੇ ਨਾਲ ਪੁੱਠਾ ਹੱਥ ਰੱਖ ਕੇ ਇਸ ਤਰ੍ਹਾਂ ਕੀਤੀ ਜਾ ਸਕਦੀ ਹੈ। ਫਿਰ ਦੂਜਾ ਹੱਥ ਰੱਖ ਕੇ ਦੂਜੇ ਹੱਥ ਨਾਲ ਕੀਤੀ ਜਾ ਸਕਦੀ ਹੈ। ਇਹ ਐਕਸਰਸਾਈਜ਼ ਇੱਕ ਦਿਨ 'ਚ ਇੱਕ ਵਾਰੀ ਕਰ ਲਓ ਤੇ ਤੁਹਾਨੂੰ ਸਰਵਾਈਕਲ ਤੋਂ ਛੁਟਕਾਰਾ ਮਿਲ ਜੂਗਾ। ਧੰਨਵਾਦ।